ਨਾ ਡੇਢ ਤਾਂ
ਲਓ ਵੀ ਦੋਸਤੋ, ਇਹ ਮੱਝ ਦਾ ਮੰਗਿਆ 1.5 ਲੱਖ ਰੁਪਇਆ।
ਨਹੀਂ ਗਿਆ, ਭੱਜ ਗਿਆ, ਭੱਜ ਕੇ ਡੇਢ ਤੋਂ।
ਗਲਤ ਲਾਇਆ, ਦੱਸ ਕਿੱਧਰ ਗਿਆ?
ਉਹ ਤਾਂ ਉਹ ਬੈਠਾ ਗਰਮੀ ਤੋਂ ਓਏ।
ਲਓ ਵੀ ਦੋਸਤੋ, ਚੱਲਦਾ।
ਓ ਗੁਰਮੀਤ।
ਇਹਨਾਂ ਨਾਲ ਸ਼ਿਕਾਇਤ ਲੈ।
ਆਰਡਰ ਕੁਆਲਿਟੀ ਦੇਖੋ ਜੀ।
ਹਾਂ ਜੀ, ਹਾਂ ਜੀ।
ਨਹੀਂ ਦੇਖੋ ਜਾਇਜ਼, ਉਹ ਤਾਂ ਸੁਣੇ ਹੀ ਆ ਨਾ, ਜੇ ਮੈਂ ਤੈਨੂੰ ਕਹਿ ਐ ਕਰਦੇ ਹੋਰ 1000
ਨਾ ਵੀਰੇ, ਨਾ।
ਜੇ ਚੱਲ ਗਈ।
ਆਪਦੀ ਵੀ ਨਹੀਂ ਯਾਰ, ਆਪਦੀ ਵੀ ਨਹੀਂ।
ਅੱਛਾ, ਲਾਸਟ ਕੀ ਹੈ ਭਾਂਗਾ?
ਪਰ ਮੈਂ ਚੰਗੀ ਬਹੁਤ ਆ, ਬੰਦੇ ਯਾਦ ਕਰਨਗੇ ਮੈਂ ਲੈ ਆ ਕੇ ਤੇਰੇ।
ਲਾਸਟ ਕੀ ਹੈ?
ਤੈਨੂੰ ਇੱਕ ਗੱਲ ਹੀ ਦੱਸ ਦਿੰਦਾ ਮੈਂ।
ਹਾਂ।
ਮੈਂ ਤੈਨੂੰ ਆਪ ਕਿਹਾ ਕਰਨਾ, ਇਹ ਬੰਦੇ ਦਾ ਮੈਂ ਇਹ ਜਿਹੇ ਦੀ ਦਵਾਈ ਆਪਾਂ ਨੂੰ ਹੋਰ ਨਾ ਲੈਣੀ ਕਦੋਂ।
ਹੁਣ ਕਹਿਣਾ ਕੀ ਹੈ ਲਾਸਟ ਭਾਂਗਾ ਵਾਲੀ ਗੱਲ ਹੈ, ਜਾਇਜ਼ ਕੀ ਹੈ?
ਮੈਂ ਤਾਂ ਯਾਰ ਜਾਇਜ਼ ਕਹਿ ਰੱਖਿਆ।
ਕਹਿ ਦੇ ਮੈਨੂੰ ਬਾਈ ਬਣ ਕੇ। ਇਹ ਜਿਹਦਾ ਤੂੰ ਨੇੜੇ ਲਾ ਗੱਲ ਕਰ।
ਮਾਣ ਹੈ।
ਇਹਦੇ ਪਿੱਛੇ ਮੈਂ ਛੱਡਾਂਗਾ ਤੇਰਾ? ਲੈ ਤੈਨੂੰ ਆ ਉੱਤੇ ਗਿਆ ਹੋਰ ਲੈ ਜਾ ਫਿਰ ਤੂੰ ਆ।
ਨੋ।
ਫਿਰ
ਲਓ ਵੀ ਦੋਸਤੋ, ਇਹ ਮੱਝ ਦਾ ਸੌਦਾ ਚੱਲੀ ਜਾਂਦਾ ਕਰਮ ਵਾਲੀ ਦਾ।
ਹੁਣ ਕੀ ਕਹਿਣਾ ਫਿਰ?
ਮੈਂ ਤਾਂ ਤੈਨੂੰ ਕਹਿ ਤਾ।
ਮਗਰ ਬੱਚਾ ਵੀ ਹੈ। ਆਪਾਂ ਦੇਖਦੇ ਹਾਂ ਸੌਦਾ ਕਿੱਥੋਂ ਤੀਕ ਨਿਬੜਦਾ ਇਹਦਾ।
ਅੜੀਆਂ ਕਾਹਨੂੰ ਕਰਦਾ, ਮੈਂ ਚੰਗੀ ਬਹੁਤ ਆ ਬੜੇ ਭਾਈ।
ਬਾਕੀ ਬਾਈ ਜੀ, ਆਪਣੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਹੋਰ ਵੀ ਨਵੇਂ ਤੋਂ ਨਵੀਂ ਅਪਡੇਟ ਦੇ ਸਕੀਏ।
ਇਹ ਕਿਹੜਾ 12 ਕਿਲੋ ਦੇਣਾ ਚਾਹੀਦਾ।
ਬੋਲ ਬੋਲ ਬੋਲ।
ਲਓ ਵੀ ਦੋਸਤੋ, ਇਹਦਾ ਸੌਦਾ ਚੱਲਣ ਲੱਗਿਆ ਹੈਗਾ।
ਮੇਰੇ ਮੁਲਕ ਹੈ, ਜਾਇਜ਼ ਕਰਕੇ ਬਹਿ ਫਿਰ ਤਾਂ ਮੈਂ ਇਹਨੂੰ ਲਵਾ ਦਿੰਦਾ। अंदर बढ़ेंगे माड़ा मोटा कुछ है? वो है दिमाग में इसके, तेरे है दिमाग में?
ਲਓ ਵੀ ਨਹੀਂ ਬਣਿਆ ਸੌਦਾ ਦਾ।
ਕਿੰਨੇ ਦੀ? बता बता कितने की?
कितने की मैं?
1.40 ਮੰਗਦੇ ਤਾਂ।
मैं कहूँ 90 की दिला।
90 ਦੀ ਦੌਣ ਦੇ ਦੂਗਾ ਕੋਈ, ਦੱਸ ਦੇ ਮੈਨੂੰ ਇਹ ਜੀ ਮੈਂ।
ਜਾਇਜ਼ ਕਿਤਨੇ ਕੀ ਦੇਣੀ?
ਲੈ ਵੀ ਦੇਖਦੇ ਆ ਕੀ ਬਣਦਾ।
ਉਹ ਸਿਰਾ ਲਫੜ ਕਿੰਨੇ ਦੀ ਵੇਚेंगे?
ਕੋਈ ਤੂੰ ਬਾਈ, ਤੂੰ ਪੱਕੀ ਮੰਗ ਲੈ, ਯਾਰ ਮਿੱਤਰ ਬੰਦਾ ਮੈਂ ਕਹਿੰਦੇ।
ਤਾਂ ਇਹ ਕਹਿਣਾ ਯਾਰ। ਐਂ ਕਰਦਾ ਫਿਰ ਕਿੰਨੇ ਦੀ ਕਿੰਨੇ ਦੀ ਹੋਊ ਫਿਰ?
ਨਹੀਂ ਹੁਣ। ਆਪਦੀ ਵੀ ਨਹੀਂ ਆ।
ਭਾਈਆਂ ਵਾਲੀ ਗੱਲ ਕੀ ਆ, ਬਸ ਐਂ ਕਹਦੇ ਵੀ ਐਂ ਆ ਬਸ।
ਇੱਧਰ ਕਰ ਲੈ ਸ਼ਾਮੇ ਜਿੱਥੇ।
ਉੱਚਾ ਕੰਮ ਉਹਨਾਂ ਨੇ ਇੰਨੇ ਗੱਤੇ ਲਾਉਂਦੇ।
ਤੇ ਕਾਲੇ ਮੈਂ ਤੂੰ ਆਪ ਹੀ ਦੇਖ ਲੈ, ਯਾਰ ਮਿੱਤਰ ਬੰਦਾ, ਥੋੜੇ ਜਿਹੇ ਬਾਜ਼ਾਰ ਕਰਕੇ ਆ, ਮੈਂ ਚ ਤਥਾ ਹੈਗੀ ਆ ਝੋਟੀ ਚ ਕੋਈ ਦੇਖ।
ਬਾਜ਼ਾਰ ਦਾ ਦਮ ਹੈ ਨਹੀਂ ਸੀਰੇ, ਬਾਜ਼ਾਰ ਦਾ ਦਮ ਹੈ ਨਹੀਂ।
ਹਾਂ, ਬਸ ਉਹਦਾ ਕਰਕੇ ਆ, ਪਲੀ ਦੇਖ ਤੂੰ।
ਸਾਈਡ ਸੂਡ ਜਾਨ ਜੂਨ ਦੇਖ ਲਈ ਮੈਂ, ਜਾਨ ਜੂਨ ਨਹੀਂ ਹੈ ਨਹੀਂ ਨਾ, ਨਰਮ ਪੈਂਦੀ ਹੈ ਮੈਂ।
ਜਾਨ ਜੂਨ ਦੇਖ ਤੂੰ। ਨਹੀਂ ਪੰਮਾ ਯਾਰ ਫਿਰ।
ਹਾਂ ਠੀਕ ਗੱਲ ਹੈ, ਜੇ ਤੇਰਾ ਰੱਖਦਾ ਆ ਦੇਖ ਲੈ।
ਉਹਦਾ ਕੋਈ ਪਿੰਡਾਂ
ਲਓ ਬਾਈ, ਇਹ ਕਰਮ ਵਾਲੀ ਦਾ ਸੌਦਾ ਚੱਲਦਾ।
ਬਸ
ਆਪ ਨੂੰ ਦਿੰਦਾ ਕੋਈ ਇਹੋ ਜਿਹਾ।
ਮੈਂ ਤੇਰੀ ਤੇ ਗੱਲ ਸਹਿਮਤ ਹਾਂ, ਦੇਖ ਲੈ ਜੇ ਇਰਾਦਾ ਹੈ ਤਾਂ ਕਰ ਦੇਣਾ ਕੇਸ।
ਨਹੀਂ, ਚਾਹ ਪਾਣੀ
ਬਸ ਬਸ ਓਕੇ, ਚਾਹ ਪਾਣੀ ਦਾ ਠੀਕ ਹੈ ਫਿਰ, ਨਾ ਮੋੜ।
ਨਹੀਂ, ਮੋੜਦਾ ਨਹੀਂ।
ਹਾਂ।
ਫਰਕ ਆ ਮਾਮਲੇ ਦੇ ਘਰ ਹੀ ਲਾਈ ਜਾਂਦੇ, ਤੁਸੀਂ ਤਾਂ ਕੰਜਰ ਦੇ ਫੇਰ ਵੀ ਚਲੇ ਜਾਣਾ।
ਉਹ ਤਾਂ ਸੱਬਲ ਦੀ ਆਦਤ ਵੀ ਕਹੇ ਜੀ ਹੈ। ਬਸ ਫਿਰ ਬੋਲ ਬੋਲ ਕਰ ਹੁਣ ਆਪਾਂ ਕਹਿ ਮੈਨੂੰ ਭਾਂਗ ਵਾਲੀ ਗੱਲ ਬਸ ਦੱਸੀ ਗਿਆ।
ਚੱਲ ਠੀਕ ਆ, ਆਹ ਗੱਲ ਆਪਾਂ ਕਿਸੇ ਨੂੰ ਕਹੀ ਚੱਲ ਪਿੱਛੇ ਮਾਰ ਇਹਦਾ ਗੱਲ ਤੇਰੇ ਨਾਲ ਪਿਆਰ।
ਸੱਬਲ ਕਿੰਨੇ ਦੀ ਮੈਂ ਲੈ ਲਗੇ ਯਾਰ? ਇਹ ਤਾਂ ਕਹਿੰਦਾ ਲਾਂਗ ਦੀ ਲੈ ਲਵਾਂ, ਲਾਂਗ ਦੀ ਹੋਣੀ ਨਹੀਂ।
ਲੋ ਵੀ ਨਹੀਂ ਬਣਿਆ ਸੌਦਾ ਕਰਮ ਵਾਲੀ ਦਾ। ਲੋ ਵੀ ਦੋਸਤੋ, ਇਹ ਕਰਮ ਵਾਲੀ ਦਾ ਸੌਦਾ ਚੱਲਣ ਲੱਗਿਆ।
खाते में पड़वा दूं तेरे पैसे? नहीं नहीं, खाते में नहीं, इतने देने हैं। मैं तो तेरे को भाव करता है।
ਹਾਂਜੀ ਹਾਂਜੀ।
ਇੰਨੇ ਕੁ ਦੇ ਦੇ ਬਸ।
ਲੋ ਬਾਈ ਜੀ, ਪਹਿਲਾਂ ਤਾਂ ਅਡਰ ਕੁਆਲਿਟੀ ਚੈੱਕ ਕਰੋ।
ਕਿਉਂ?
ਪਿੱਠ ਪੁੜੇ ਪੂਰੀ ਸਾਫ ਆ, ਬਹੁਤ ਸੋਹਣਾ ਅਡਰ ਕੁਆਲਿਟੀ ਲੱਗਿਆ।
ਫੇਰ ਤਾਂ ਪੈਸੇ ਦੇ ਰਹੇ।
ਸਿੰਗੀ ਸੁੰਗੀ ਦੇਖੋ, ਇਹ ਮੂੰਹ ਦੀ ਬਹੁਤ ਸੋਹਣੀ ਸੁਨੱਖੀ ਆ ਮੱਝ। ਦੇਖੋ ਕਰਮ ਵਾਲੇ ਦਾ ਕਿੱਥੋਂ ਤੱਕ ਸੌਦਾ ਚੱਲਦਾ ਇਹਦਾ।
ਕਿ ਤੱਕ ਸਾਰੀ ਮੂਹਰੇ ਉਹ ਜੀ ਗੱਲ ਕਹਿ ਮੈਨੂੰ ਭਾਈਆਂ ਵਾਲੀ ਗੱਲ ਦੇਖ ਕੇ ਤੋਰੀ ਮਾੜੀ ਆ। ਉਹ ਇੱਕ 10 ਵਾਲਾ ਕੰਮ ਹੈ ਨਹੀਂ ਕੋਈ ਵੇਚਣ ਵਾਲੀ ਗੱਲ ਰਾਹ ਪਾ ਤੋਰੀ ਇਹਨੂੰ ਮਾੜੀ ਖੋਲ ਕੇ ਇਹ ਬਾਈ ਨੂੰ ਵੀ ਤੂੰ ਵੀ ਦੇਖ ਲੈ।
ਆ ਗਿਆ ਮੁੰਡਾ।
ਆਹ ਦੇ ਆ ਗਿਆ ਮੁੰਡਾ। ਦੁੱਧ ਕਿੰਨਾ ਹੋਊਗਾ ਸਹੀ ਬਾਈ?
ਲੋ ਬਾਈ, ਤੋਰਾ ਤਾਰਾ ਚੈੱਕ ਕਰੋ ਮੱਝ ਦਾ।
ਆਹ ਦੇ ਹੁਣ ਤੂੰ ਅੰਦਰ ਨੂੰ ਆ, ਸਾਰੇ ਧੱਕ ਤੇਰੇ ਸਾਹਮਣੇ ਆ। ਹਾਂ ਹਾਂ, ਫਿਰ ਉਹ ਆਪਾਂ ਤਾਂ ਗੱਲ ਹੀ ਕਰਦੇ ਆ ਨਾ, ਆਪਾਂ ਤਾਂ ਗੱਲ ਹੀ ਕਰਦੇ ਵੀ ਜਿਹੜਾ ਕੋਈ ਵੀ ਚੀਜ਼ ਆ ਰੁਪਈਆ ਰੁਪਈਏ ਚ ਚੱਲੂਗਾ ਨਾ, ਮਾਲ ਮੁੱਲ ਹੀ ਵਿਕੂਗਾ।
1000 ਨਾ ਨਾ 1000।
ਲੈ ਕਿੰਨੇ ਦੀ ਕਹਿੰਦਾ ਭਾਈਆਂ ਵਾਲੀ ਗੱਲ, ਸਿੱਧੀ 1000 ਦਲਾਲੀ ਆ। ਲੈ ਫੜ।
ਦੱਸ ਦੇ ਤੂੰ ਮੈਂ ਲੈਣ ਦੇਣੀ ਵੇਖ।
ਉਹ ਗੱਲ ਤਾਂ ਕਹਿ ਕੋਈ ਲੈਣ ਦੇਣ ਕੀ ਆ?
ਇੱਕ ਦੱਸ।
ਜਾਇਜ਼ ਜਾਇਜ਼ ਭਾਈਆਂ ਵਾਲੀ ਗੱਲ।
ਤੂੰ ਦੱਸ ਦੇ ਮੈਨੂੰ।
ਜਾਇਜ਼। ਇਹ ਤਾਂ ਕਹਿੰਦਾ ਹੁਣ ਸਾਨੂੰ 70 ਦੀ ਲੈ ਦੇ, ਹੁਣ 70 ਦੀ ਥੋੜੀ ਮੈਂ ਕਿਵੇਂ ਕਹਿ ਦੂੰ 70 ਦੀ ਦੇ ਦੇ।
ਫਿਰ ਤੂੰ ਤਾਂ ਦੱਸ ਨਾ, ਮੈਂ ਤਾਂ ਦੱਸ।
ਹਾਂ
ਲੋ ਜੀ, ਹਾਫਿਜ਼ ਜੀ ਆ
80 ਦੀ ਮੈਂ ਕਰ ਦੂੰ ਫਿਰ।
ਆਪਣੇ ਮੁਰਾਦਾਬਾਦ ਤੋਂ।
ਕੋਈ ਗੱਲ ਤੂੰ ਵੀ ਕਹਿ ਕੱਲ੍ਹ ਵਾਲਿਆ ਫਿਰ ਕਿੰਨੇ ਦੀ ਕਹਿੰਦਾ?
ਇਹ ਮੱਝਾਂ ਖਰੀਦਦੀਆਂ ਮੰਡੀ ਤੋਂ 7-8 ਡੇਲੀ ਦੀਆਂ
ਕੋਈ ਭਾਈਆਂ ਵਾਲੀ ਗੱਲ ਕੀ ਆ, ਵੇਚਣ ਵਾਲੀ ਗੱਲ ਜੇ ਮੰਡੀ ਤੇ ਆਇਆ ਤਾਂ।
ਲੈਣ ਦੇਣ ਕੀਤਾ ਬਾਈ।
ਉਹ ਲੈਣ ਦੇਣ ਗੱਲ ਕਰਕੇ ਮੁੱਲ ਦਾ ਤੇ ਦੂਰ ਦਾ ਕਰ ਲੈ, ਵਿਕਣੇ ਨੂੰ ਚਲਾ ਲਈ, ਹੱਥਾਂ ਨੂੰ ਚਲਾ ਲਈ, ਹੁਣ ਚਲਾ ਲਾ।
ਹਰ ਮੰਡੀ ਤੇ ਆਉਂਦੇ ਇਹ। ਅੱਜ 20 ਤਰੀਕ 9ਵਾਂ ਮਹੀਨਾ 2025, ਮੌੜ ਮੰਡੀ ਤੇ ਬਾਈ ਜੀ ਅੱਜ।
ਬਸ ਫਿਰ ਵਿਕਣ ਦਾ ਮਾਲ ਮੁੱਲ ਹੀ ਆ ਨਾ, ਜਿੰਨਾ ਧਾਨਾ ਹੁਣ ਤੂੰ 2 ਲੱਖ ਮੰਗ ਲੇਗਾ, ਤੇਰੀ ਚੀਜ਼ ਆ, ਮੰਗੀ ਚੱਲੇ ਮੰਡੀ ਆ। ਲੈ ਕਿੰਨੇ ਦੀ ਕਹਿੰਦਾ ਕੋਈ ਭਾਈ ਤਾਂ ਮੂੰਹ ਚੱਕ ਕੇ ਗੱਲ ਕਰ, ਮੈਨੂੰ ਐ ਦੱਸ ਵੀ ਭਾਈਆਂ ਵਾਲੀ ਗੱਲ ਕਿੰਨੇ ਦੀ ਹੈ ਕਿ ਲੈਣ ਦੇਣ ਲੈਣ ਦੇਣ 1000 25,000 ਤੇਰੀ ਮੈਂ ਛੱਡਾਂਗੇ ਕੱਲ ਵਾਲਾ ਕੋਈ ਜਾਇਜ਼ ਗੱਲ ਕਹਿ ਭਾਈਆਂ ਵਾਲੀ ਗੱਲ।
ਲੈਣ ਦੇਣ ਘੱਟ ਦੇ ਦੇ 1000। ਜੈ ਜੀ ਆ।
ਹਾਂ
जायज गल कह देगा 2 मिनट में बिक जाएगी तेरी।
ਦੱਸ ਕੀ ਕਹਿਣਾ, ਕਹਿ ਵੀ ਕੀ ਗੱਲ ਕਰਨਾ, ਕੁੱਲ ਗੱਲ ਕਰਨਾ।
ਨਹੀਂ ਯਾਰ।
ਉਹ 1000 2000 ਦੀ ਗੱਲ ਨਹੀਂ ਹੁੰਦੀ, ਜਾਇਜ਼ ਜੇ ਗੱਲ ਕਰਦਾ ਤੇ ਤੇਰਾ ਚਿੱਤ ਕਰਦਾ ਤਾਂ ਮੈਂ ਲੈ ਜਾਂਦਾ 85,000 ਦੀ ਝੋਟੀ ਤੇ ਨਾ, ਫੇਰ ਦੇਖ ਲਓ ਤੇਰੀ ਮਰਜ਼ੀ ਹੈ।
ਨਾ ਨਾ ਨਾ।
ਪਰੇ ਹੋਈ ਵੀ ਚੱਲ ਆ ਜਾਓ ਜੀ, ਲੈਣ ਦੇਣੇ ਦਾ ਇੱਕ 10,000 ਆ। ਕੀ ਹੋ ਗਿਆ
ਯਾਰ? 1000 ਦਲਾਲੀ ਉਹਨੇ ਕਿਹਾ ਸੀ ਮੇਰੀ ਕਟਾ
ਯਾਰ? ਇਹਦੇ ਤਾਂ ਸਿੰਘ ਦਾ ਪੋਪਲਾ ਲਿਆ ਪਿਆ ਜਦੋਂ ਪਰ ਰੁਪਈਏ ਲਾਉਣੇ ਆ ਫਲਾਨਾ, ਸਮਝਦਾ ਨਾ ਗੱਲ, ਪਰ ਤਰੀਕੇ ਨਾਲ ਵਿਕ ਜਾਂਦਾ ਡੰਗਰ। ਗੱਲ ਇਹ ਆ, ਜੇ ਹੁਣ ਤੂੰ ਆ ਕਰਨੀ ਤੇਰੀ ਮਰਜ਼ੀ ਹੈ, ਹੈਂ ਆਪਾਂ ਫੇਰ ਤਾਂ ਵਿਕ ਜੂ, ਉੱਤੇ ਨਹੀਂ ਵਿਕਣੀ, ਉੱਤੇ ਵਾਲਾ ਤਾਂ ਧਾਨੀ ਹੈ ਨਹੀਂ, ਉੱਤੇ ਤਾਂ ਤੂੰ ਸਾਰੀ ਦਿਹਾੜੀ ਖੜਾ ਰਹੇ ਤੇਰੀ ਮਰਜ਼ੀ ਆ, ਉੱਤੇ ਨਹੀਂ ਕੋਈ ਰੁਪਈਏ ਲਾਉਂਦਾ, ਮਿਹਨਤ ਹੀ ਕਰੀ ਜਾਂਦਾ।
ਉਹ ਪਾਈ ਦਿੰਨਾ 80,000 ਦੀ ਝੋਟੀ ਲੈਨੇ ਆ, ਦੇਖ ਲੈ ਜੇ ਤੇਰਾ ਇਰਾਦਾ ਹੈ ਤਾਂ। ਹੋਰ ਹੁਣ ਕੀ ਹੋਰ ਉਰੇ ਆ ਵੀ ਗੱਲ ਸੁਣ ਲੈ, ਉਰੇ ਆ ਮੇਰੀ ਗੱਲ ਸੁਣ ਲੈ।
ਦੱਸ ਦੇ।
ਉਹ ਉਰੇ ਆ। ਹੁਣ ਦੱਸ ਕੀ ਨਿਬੇੜਦਾ ਮੈਂ ਯਾਰ? 85 ਦੀ ਕਰ ਦਿੰਦਾ, 85 ਦੀ ਕਰਦਾ। ਸਿੰਘ ਸ਼ਿੰਗਾਰ ਵੀ ਦੇਖ ਸਾਰਾ ਕੁਛ, ਹੁਣ ਤਾਂ ਕੱਲਾ ਤੂੰ ਤਾਂ ਖਿੰਡ ਪਿਆ ਪਿਆ ਵੀ ਉੱਤੇ ਦੇਊਂਗਾ, ਉੱਤੇ ਵਾਲਾ ਕੰਮ ਹੈ ਨਹੀਂ ਹੈ। ਉਹ ਤਾਂ ਤੂੰ ਲਈ ਜਾਣੇ, ਜਦੋਂ ਵਿਕੀ ਨਾ ਫਿਰ ਲੈ ਜਾਏਗਾ। ਹਾਂ ਬਾਈ, ਕਿਵੇਂ
ਦਾ ਹਾਂ ਹੋ
ਤੋਰੀ ਮੜੀ ਝੋਟੀ ਤੋਰੀ, ਤੂੰ ਆਪ ਵੀ ਧਿਆਨ ਮਾਰ ਲੈ ਵੀ ਪੂਰਾ ਕਾ ਡੱਡ ਜਿੱਡੀ ਆ, ਸਿੰਘ ਦਾ ਪੋਪਲਾ ਲਗਿਆ ਪੂਰੇ। ਹੁਣ ਤੈਨੂੰ ਕੋਈ ਕੱਚਾ ਮੁੱਲ ਲਿਆ ਰੁਪਈਏ ਤੈਨੂੰ, ਉਹ ਮਾਲ ਮੁੱਲ ਲਾਇਆ ਤੈਨੂੰ। ਕੱਦ ਹੁਣ ਇਹਨੇ ਕੀ ਕਹਿਣਾ, ਦੰਦਾਂ ਜੀ ਤਾਂ ਪੁੱਗੀ ਪਈ ਹੈ ਫਿਰ ਉਹ ਯਾਰ ਆਏ ਤਾਂ 8ਵੇਂ 10ਵੇਂ ਤੱਕ ਚੱਲਦਾ, ਦੰਦਾਂ 'ਚ ਤਾਂ ਪੁੱਗੀ ਪਈ ਹੈ, ਕਿਹੜਾ ਹੁਣ ਆਇਆ ਵੀ ਦੋਂਦੀ ਚੋਗੀ ਆ ਇਹ। ਹਾਂ ਮੰਨ ਜਾ ਗੱਲ। ਹੋਰ ਫੇਰ ਹੁਣ ਕਿੰਨੇ ਕਿੰਨੇ ਕੱਲ ਵਾਲੇ? ਉਹ ਗੱਲ ਰਾਹ ਪਾ ਲਾ, ਚੰਗਾ ਵਗਦਾ ਪਾਣੀ ਪਵਿੱਤਰ ਹੁੰਦਾ, ਤੇਰੇ ਮੱਥੇ ਲੱਗਿਆ ਨਹੀਂ ਹੁੰਦੀ ਤਾਂ ਤੇਰੀ ਮਰਜ਼ੀ ਆ, ਰਹਿਣ ਦੇ, ਤੇਰੀ ਖੁਸ਼ੀ ਹੈ। ਚੱਲ ਬਈ।
ਨਾ ਨਾ ਨਾ,
ਉਹ ਜਾਇਜ਼ ਗੱਲ ਕਹੇ ਬਾਈ।
ਵੀ ਹੁੰਦਾ।
ਹਾਂ, ਸ਼ਿੰਗਾਰ ਵੀ ਹੁੰਦਾ, ਆਪਾਂ ਕਹਿੰਦੇ ਤੇ ਥਣ ਚੱਡੇ ਦੀ ਸਾਫ਼ ਹੁੰਦੀ ਮੈਂ
ਵੀ ਲਈ ਵੀ ਆ, ਕੋਈ ਹਿਸਾਬ ਨਾਲ ਦੱਸ ਯਾਰ।
ਕੋਈ ਭਾਈਆਂ ਨੇ ਤੇਰੀ ਮਾੜੀ ਨਹੀਂ ਕਰਦੇ ਅਸੀਂ।
ਲੈ ਜਾ ਵਾਲਾ ਤੇ 1000 ਲੈ ਜਾ।
ਉਹ ਯਾਰ ਉੱਤੇ ਅਸੀਂ ਤਾਂ ਤੂੰ ਤਾਂ ਅੰਦਰ ਆ ਕੇ ਗੱਲ ਰਾਹ ਪਾ।
ਅਸੀਂ ਹੁਣ ਕਹਿ ਦਈਏ 80 ਤੋਂ ਅੰਦਰ ਆ ਜਾ, ਉਹ ਵੀ ਨਹੀਂ ਫਾਇਦਾ।
ਹਾਂ, ਉਹ ਵੀ ਨਹੀਂ ਫਾਇਦਾ।
ਉੱਤੇ ਦੇਊਂਗਾ ਲੱਖ ਦਾ ਝੋਟੀ, ਜਦੋਂ ਮਰਜ਼ੀ ਲੈ।
ਉੱਤੇ ਲੱਖ ਤੋਂ ਲੱਖ ਵਾਲਾ ਤਾਂ ਹੈ ਨਹੀਂ ਸੁਣਿਆ, ਲੱਖ ਵਾਲਾ ਗੱਲ ਨਹੀਂ।
ਕਿੰਨੇ ਦੀ ਕਹਿਣਾ? ਉਰੇ ਆ ਜਾ ਤੂੰ, ਮੈਨੂੰ ਦੱਸ।
ਉਹ ਤਾਂ ਕਹਿੰਦਾ 1000 ਉੱਤੇ। ਰਾਇ ਲਾ ਲਾ, ਫੋਨ ਕਰਕੇ ਪੁੱਛ ਲੈ ਘਰੇ ਆਪਦੇ।
ਅੰਦਰ ਦੇਣੀ ਨਹੀਂ।
ਲੱਖ ਵਾਲਾ ਤਾਂ ਨਹੀਂ, ਲੱਖ ਵਾਲਾ ਤਾਂ ਹੈ।
ਮੈਂ ਤੇਰੀ ਉਹ ਚੱਲ ਤੇਰੀ ਮਰਜ਼ੀ ਆ, ਮੈਂ ਤੇਰੀ ਅੰਦਰ।
ਹਾਂ।
ਥਣ ਸੁਣ ਜਾ ਵੀ ਬਿੰਗਾ ਜਾ, ਇਹਨਾਂ ਦੇ ਕੰਮ ਦੀ ਆ, ਹੋਰ ਘਰ ਵਾਲੇ ਨੇ ਲੈਣੀ ਨਹੀਂ।
ਆ ਥੱਲੇ ਹੁਣ ਤੂੰ ਧਿਆਨ ਮਾਰ ਲੈ ਇੱਧਰ ਥੱਲੇ ਥਣਾ ਕੰਨੀ ਵੀ ਧਿਆਨ ਮਾਰ ਲੈ, ਸਿੰਘ ਸ਼ਿੰਗਾਰ ਕੰਨੀ ਵੀ ਧਿਆਨ ਮਾਰ ਲੈ। ਉਰੇ ਹੋ।
ਪੂਪਲਾ ਪੂਪਲਾ ਲਿਆ ਵਾ ਥਣ।
ਉਹ ਤੇਰੀ ਚੀਜ਼ ਆ, ਫਿਰ ਤੂੰ ਬਾਈ,
ਓਏ ਹੋਰ ਨੇ ਕਿਸੇ ਨੇ ਹੋਰ ਨੇ ਕਿਸੇ ਨੇ ਪਾਸ ਕਰ ਲੈਣਗੇ।
ਕਿਸੇ ਹਿਸਾਬ ਨਾਲ ਤਾਂ ਵੇਚੇਗਾ ਫੇਰ ਹੀ ਆ। ਸਿਆਣੇ ਕਹਿੰਦਾ ਝੂਠਾ ਕੋਈ ਕਿਸੇ ਲਾਲਚ ਨਾਲ ਕਹਿੰਦਾ।
ਹੁਣ ਮੈਨੂੰ ਲੋਕ ਲੈ ਮੇਰੀ ਗੱਲ ਸੁਣ, 80 ਲਾਉਂਦੇ ਸੀ, ਇਹਨਾਂ ਨੂੰ 86 ਦਿੱਤੀ ਆ ਮੈਂ, ਇਹ ਸਾਰਿਆਂ ਨੂੰ ਮੂਹਰੇ ਆ।
उससे पूछ ले, बंदा तो मज्जे बेचता है यहीं पे।
ਲੈ ਲੈ ਫੜ, ਲੈ ਫੜ ਤਾਂ ਸਹੀ।
ਦੇ ਕੋਈ ਹਿਸਾਬ ਨਾਲ ਦੇ ਯਾਰ। ਕਿੰਨੇ ਦੀ ਕਹਿਣਾ?
ਕਿੰਨੇ ਦੀ ਕਹਿਣਾ? ਭੰਗ ਵਾਲੀ ਗੱਲ ਕੀ ਕਹਿਣਾ?
ਹਾਂ, ਜਾਇਜ਼ ਕੇ।
ਜਾਇਜ਼ ਕੀ ਕਹਿਣਾ?
ਗੜਗੰਗਾ।
ਉਹ ਥੱਲੇ ਆ ਕੇ ਗੱਲ ਰਾਹ ਪਾ, ਥੱਲੇ ਆ ਕੇ, ਥੱਲੇ ਆ ਲੱਖ।
ਨਹੀਂ ਨਹੀਂ, ਥੱਲੇ ਨਹੀਂ।
ਜਾਇਜ਼ ਕਿੰਨੇ ਦੀ?
ਮੈਂ
ਜਾਂ 85 ਦੀ ਲੈ ਫੜ, 85 ਦੀ ਜਾਂ 85 ਦੀ ਕਰ ਦਿੰਦਾ।
ਯਾਰ, ਇਹਦਾ ਹੁਣ ਲੱਖ
मुझे क्यों रख रहे हैं, उसमें रख लो जिसका है।
ਉਹਨੇ ਮੱਝ ਨਹੀਂ ਬਈ ਖੋਲੀ।
85 ਦੀ ਕਰ ਦਗੇ।
ਦੇਣੀ ਨਹੀਂ ਥੱਲੇ ਬਈ।
ले बकौर।
ਉਹ ਠੀਕ ਆ ਬਾਈ, ਹੁਣ ਯਾਰ ਅੜੀ ਨਾ ਕਰ, ਅੜੀ ਮਾੜੀ ਹੁੰਦੀ ਆ। ਹਾਂ, ਮੰਡੀ ਆ ਵੀਰੇ, ਇਹ ਮੰਡੀ ਆ ਸੋਹਣਿਆ, ਤੈਨੂੰ ਵੀ ਪਤਾ ਹੀ ਆ ਬਾਜ਼ਾਰ ਆ ਇਹ, ਤੇਰੀ ਚੀਜ਼ ਆ। ਹੁਣ ਤੁਸੀਂ ਦੇਖ ਲੈ ਵੀ ਕਿੰਨਾ ਮਾਲ ਖੜਾ ਇਹ ਭਾਗਾਂ ਵਾਲੇ ਦੇ, ਭਾਗਾਂ ਵਾਲੇ ਦਾ ਵਿਕਦਾ, ਇਹ ਵੀ ਤੈਨੂੰ ਦੱਸਦਾ।
ਮਾਲ ਤਾਂ ਯਾਰ ਹੁਣ ਸਾਰਾ ਇਹਦੇ ਵਰਗਾ ਵੀ ਹੈ ਨਹੀਂ।
ਤਾਂ ਹੀ ਤੈਨੂੰ ਕਹਿੰਦਾ ਵੀ ਭਾਗਾਂ ਵਾਲੇ ਦਾ ਵਿਕਦਾ, ਸਾਰੀ ਮੰਡੀ ਖੜੀ ਆ।
ਸੱਜਣਾ ਹੈਗੀਆਂ।
ਸਾਰੀ ਮੰਡੀ ਖੜੀ ਆ, ਭਾਗਾਂ ਵਾਲੇ ਕੋਲੇ ਬੰਦਾ ਆਉਂਦਾ ਜਿਹੜਾ ਵਪਾਰੀ ਹੁੰਦਾ, ਦਲਾਲ ਹੁੰਦਾ।
ਚੱਲਦਾ ਹੀ ਰਹਿੰਦਾ।
ਹਾਂ।
ਇਹਦਾ ਮਾਲਕ ਨੇ ਕਰਨਾ ਜਿਹੜਾ।
ਹਾਂ, ਲੈ ਫੜ, ਕੀ ਗੱਲ?
ਨਹੀਂ ਦਿੰਦਾ ਬਾਈ ਥੱਲੇ, ਮੈਂ ਉੱਤੇ ਹੋ ਜੂ।
ਉਹ ਤੂੰ ਤਾਂ ਲਖੀਰ ਹੀ ਕੱਢੀ ਬੈਠਾ।
ਖਿੱਚਦਾ ਯਾਰ?
ਲਖੀਰ ਤਾਂ ਹੀ।
ਲਕੀਰ ਨਾ ਖਿੱਚ ਦੇ ਦੇ।
ਚੱਲ ਕੋਈ ਨਹੀਂ, ਘੰਟੇ ਲਖੀਰ ਥੱਲੇ ਕੱਢ ਜਾਏਗਾ, ਕੋਈ ਨਹੀਂ।
ਕੋਈ ਨਹੀਂ, ਕੋਈ।